ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ, ਵੱਖ-ਵੱਖ ਥਾਵਾਂ ਦੇ ਉੱਤੇ ਮੋਰਚੇ ਵੀ ਲੱਗੇ ਹੋਏ ਨੇ ਤੇ ਹੁਣ ਕਿਸਾਨਾਂ ਨੇ ਬਾਸਮਤੀ ਦੇ ਘੱਟ ਭਾਅ ਦਾ ਮੁੱਦਾ ਚੁੱਕਿਆ ਹੈ। ਖਾਸ ਤੌਰ ਦੇ ਉੱਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ ਸਰਵਨ ਸਿੰਘ ਪੰਧੇਰ, ਉਹਨਾਂ ਨੇ ਬੀਤੇ ਦਿਨਾਂ ਦੇ ਦੌਰਾਨ ਐਲਾਨ ਕੀਤਾ ਸੀਗਾ ਕਿ ਜੇਕਰ ਭਾਅ ਸਾਨੂੰ ਸਹੀ ਨਾ ਦਿੱਤਾ ਗਿਆ ਤਾਂ ਅਸੀਂ ਇਹ ਜਿਹੜੀ ਆਪਣੀ ਫਸਲ ਲੈ ਕੇ ਡੀਸੀ ਦਫ਼ਤਰ ਦੇ ਬਾਹਰ ਪਹੁੰਚਾਂਗੇ ਤੇ ਆਖਰਕਾਰ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਅੰਮ੍ਰਿਤਸਰ ਉਹ ਪਹੁੰਚੇ, ਜਿੱਥੇ ਉਹਨਾਂ ਨੇ ਜਾ ਕੇ ਢੇਰ ਲਗਾ ਦਿੱਤੇ ਬਾਸਮਤੀ ਦੇ ਤੇ ਉਹਨਾਂ ਦਾ ਉੱਥੋਂ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਣੇ ਆ।
ਮੈਂ ਸਰਵਣ ਸਿੰਘ ਪੰਧੇਰ ਜੀ, ਡੀਸੀ ਕੰਪਲੈਕਸ ਅੰਮ੍ਰਿਤਸਰ ਤੋਂ। ਦੇਖੋ, ਆ ਢੇਰੀ ਲੱਗੀ ਹੋਈ ਆ, ਅਸੀਂ ਬਾਸਮਤੀ ਸੁੱਟੀ ਹੋਈ ਆ। ਲਗਭਗ ਬਾਸਮਤੀ ਤੇ ਰੇਟ ਪੰਜਾਹ ਪਰਸੈਂਟ ਮੰਡੀਆਂ 'ਚ ਹੇਠਾਂ ਡਿੱਗ ਪਏ ਆ। ਸਤਾਰਾਂ ਸੌ ਤੱਕ ਰੁਪਈਏ ਨੂੰ ਬਾਸਮਤੀ ਵਿਕੀ ਆ, ਜਿਹੜੀ ਬਾਸਮਤੀ ਪਿਛਲੀ ਵਾਰ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਤੱਕ ਵਿਕਦੀ ਸੀਗੀ। ਦੇਖੋ, ਪੰਜਾਬ ਸਰਕਾਰ ਕਹਿੰਦੀ ਸੀ ਇਹਨੂੰ ਪ੍ਰਮੋਟ ਕਰਾਂਗੇ, ਜੇ ਬੱਤੀ ਸੌ ਤੋਂ ਰੇਟ ਹੇਠਾਂ ਡਿੱਗੇ ਤਾਂ ਅਸੀਂ ਜਿਹੜਾ ਵਾ ਇੰਟਰ ਕਰਾਂਗੇ। ਪੰਜਾਬ ਸਰਕਾਰ ਬੋਲ ਨਹੀਂ ਰਹੀ। ਕੇਂਦਰ ਬਦਲੇ ਦੀ ਭਾਵਨਾ ਨਾਲ ਉਹਨੇ ਐਕਸਪੋਰਟ ਡਿਊਟੀ ਲਾਈ, ਸਾਰੇ ਆਰਡਰ ਜਿਹੜੇ ਆ ਉਹ ਪਾਕਿਸਤਾਨ ਨੂੰ ਚਲੇ ਗਏ। ਬਾਅਦ ਚ ਐਕਸਪੋਰਟ ਡਿਊਟੀ ਚੁੱਕੀ ਗਈ। ਹੁਣ ਮੰਡੀ ਕ੍ਰੈਸ਼ ਕਰ ਰਹੀ ਹੈ ਸਾਡੀ। ਦੁੱਖ ਦੀ ਗੱਲ ਆ, ਕਿਸੇ ਮੀਡੀਆ ਤੇ ਖਬਰ ਹੀ ਨਹੀਂ ਹੈਗੀ, ਵੱਡੀਆਂ ਅਖਬਾਰਾਂ ਦੀ ਹੈਡਲਾਈਨ ਨਹੀਂ ਹੈਗੀ। ਔਰ ਇਹ ਤੋਂ ਗਾਹਾਂ ਕੱਲ ਇੱਕ ਮਾਝੇ ਦੇ ਵਿਰੋਧੀ ਧਿਰ ਦੇ ਲੀਡਰ ਨੇ ਇੱਥੇ ਪੀਸੀ ਕੀਤੀ, ਉਹਨੂੰ ਕਿਸੇ ਨੇ ਇਹ ਵੀ ਨਹੀਂ ਦੱਸਿਆ ਕਿਸਾਨ ਦੇ ਪੁੱਤ ਨੂੰ ਵੀ ਕਿਸਾਨ ਮੰਡੀਆਂ 'ਚ ਰੋ ਰਹੇ, ਇੱਥੇ ਵੀ ਬੋਲੋ ਨਾ। ਕਾਂਗਰਸ ਬੋਲ ਰਹੀ ਆ। ਇਸ ਕਰਕੇ ਅੱਜ ਅਸੀਂ ਬਾਸਮਤੀ ਸੁੱਟ ਕੇ ਡੀਸੀ ਦਫ਼ਤਰ ਪ੍ਰਦਰਸ਼ਨ ਕੀਤਾ, ਸੜਕਾਂ ਤੇ ਵੀ ਬਾਸਮਤੀ ਖਿਲਾਰਾਂਗੇ। ਔਰ ਇਹ ਤੋਂ ਗਾਹਾਂ ਤੀਹ ਨੂੰ ਗੁਰਦਾਸਪੁਰ ਦੇ ਵਿੱਚ ਵੀ ਪ੍ਰਦਰਸ਼ਨ ਕੀਤੇ ਜਾਣਗੇ। ਔਰ ਇਹ ਤੋਂ ਗਾਹਾਂ ਵੱਡੇ ਐਕਸ਼ਨਾਂ ਦੀ ਵੀ ਸਰਕਾਰ ਤਿਆਰ ਰਹੇ ਜੇ ਸਾਡੀਆਂ ਸਮੱਸਿਆਵਾਂ ਦਾ ਹੱਲ ਨਾ ਕੀਤਾ ਗਿਆ। ਧੰਨਵਾਦ।
ਦੱਸ ਦਈਏ ਕਿ ਕਿਸਾਨ ਸੰਘਰਸ਼ ਕਰ ਰਹੇ ਨੇ। ਸ਼ੰਭੂ ਬੈਰੀਅਰ ਦੇ ਉੱਤੇ, ਖਨੌਰੀ ਬੈਰੀਅਰ ਦੇ ਉੱਤੇ ਪੱਕਾ ਮੋਰਚਾ ਲੱਗਿਆ ਹੋਇਆ। ਕਿਸਾਨਾਂ ਨੇ ਦਿੱਲੀ ਜਾਣਾ ਸੀ ਪਰ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ। ਸ਼ੰਭੂ ਤੇ ਖਨੌਰੀ ਬੈਰੀਅਰ ਖੁਲਵਾਉਣ ਦਾ ਮਾਮਲਾ ਕੋਰਟਾਂ ਦੇ ਵਿੱਚ ਵੀ ਪਹੁੰਚ ਚੁੱਕਿਆ ਹੈ। ਹਾਲਾਂਕਿ ਬੀਜੇਪੀ ਦੇ ਲੀਡਰਾਂ ਦੇ ਕਈ ਤਰ੍ਹਾਂ ਦੇ ਬਿਆਨ ਸਾਹਮਣੇ ਆ ਜਾਂਦੇ ਨੇ, ਇੱਥੋਂ ਤੱਕ ਕਿ ਖੱਟੜ ਸਾਹਿਬ ਨੇ ਕਹਿ ਦਿੱਤਾ ਕਿ ਇਹ ਕਿਸਾਨ ਨੇ, ਇਹ ਸਹੀ ਨਹੀਂ ਹੈਗੇ, ਨਕਲੀ ਕਿਸਾਨ ਬੈਠੇ ਨੇ, ਅਸਲੀ ਕਿਸਾਨ ਤਾਂ ਖੇਤਾਂ ਦੇ ਵਿੱਚ ਨੇ। ਸੋ ਅਜਿਹੀਆਂ ਟਿੱਪਣੀਆਂ ਵੀ ਸਾਹਮਣੇ ਆ ਰਹੀਆਂ ਨੇ ਤੇ ਹੁਣ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦੁਬਾਰਾ ਫਿਰ ਸੰਘਰਸ਼ ਦੇ ਰਾਹ ਦੇ ਉੱਤੇ ਤੁਰੇ ਹੋਏ ਨੇ। ਖਾਸ ਤੌਰ ਦੇ ਉੱਤੇ ਬਾਸਮਤੀ ਦੇ ਭਾਅ ਦੇ ਵਿੱਚ ਵਾਧੇ ਦੀ ਮੰਗ ਉਹਨਾਂ ਨੇ ਰੱਖ ਦਿੱਤੀ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।